ਉਹ ਪਠਾਣ ਕਹਿੰਦਾ ਵੀ ਅਸੀਂ 500 ਪਠਾਣ ਦੀ ਯੂਨਿਟ ਸਾਂ, 500 ਬੰਦੇ। ਅਸੀਂ ਸਾਰਿਆਂ ਸਲਾਹ ਕੀਤੀ, ਇਸ ਵਾਰੀ ਨਲੂਏ ਨੂੰ ਪੈਸੇ ਨਹੀਂ ਦੇਣੇ, ਇਹਦੇ ਹੱਥ ਹੀ ਧੋਣੇ ਆ, ਗਲੋਂ ਹੀ ਲਾਹੁਣਾ ਆ, ਕੰਮ ਹੀ ਨਿਬੇੜਨਾ ਆ। ਉਹਨਾਂ 500 ਬੰਦਿਆਂ ਸਲਾਹ ਕੀਤੀ ਵੀ ਨਲੂਏ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੁੱਤ ਆਂ ਤੇ ਕੱਲਾ ਆ ਤੇ ਆਣ ਕੇ ਪੈਸੇ ਲੈ ਕੇ ਜਾ, ਅਸੀਂ ਪੈਸੇ ਦੇਣ ਨਹੀਂ ਆਉਣਾ, ਜੇ ਪਿਓ ਦਾ ਏਂ ਤੇ ਕੱਲਾ ਆਣ ਕੇ ਲੈ ਜਾਈਂ। ਉਹ ਚਿੱਠੀ ਆ ਗਈ ਨਲੂਏ ਤੱਕ। ਜਦੋਂ ਨਲੂਆ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ, ਉਹ ਫਿਰ ਸਜ ਧਜ ਕੇ, ਉਹ ਪਠਾਣ ਦੱਸਦਾ, ਕਹਿੰਦੇ ਫਿਰ ਉਹ ਪਿਓ ਦਾ ਪੁੱਤ ਸੀ, ਕੱਲਾ ਹੀ ਆ ਗਿਆ। ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ, ਕਰ ਲਏ ਉਹਨੇ ਇਕੱਠੇ। ਉਹਨਾਂ ਆਖਿਆ, ਨਲੂਆ ਜੀ, ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ? ਨਲੂਏ ਸਰਦਾਰ ਨੇ ਆਖਿਆ, ਹਾਂ, ਸੋਚ ਸਮਝ ਕੇ ਹੀ ਆਇਆ। ਉਹਨਾਂ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ? ਹਰੀ ਸਿੰਘ ਨਲੂਆ ਕਹਿੰਦਾ, ਪੈਸੇ ਲੈਣ ਹੀ ਆਇਆ। ਉਹਨਾਂ ਆਖਿਆ, ਫਿਰ ਅਸੀਂ ਤੇ ਪੈਸੇ ਦੇਣੇ ਨਹੀਂ। ਨਲੂਆ ਕਹਿੰਦਾ, ਮੈਂ ਪੈਸਿਆਂ ਦੇ ਲਾਲਚ 'ਚ ਵੀ ਨਹੀਂ ਆਇਆ। ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜ੍ਹੀ ਆ। ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੁੱਤ ਆਂ ਤੇ ਕੱਲਾ ਆ, ਮੈਂ ਤਾਂ ਆਇਆ ਵਾਂ। ਆਹ ਵੇਖ ਲਓ, ਕੱਲਾ ਹੀ ਆਇਆ, ਤੁਹਾਡੇ ਪੈਸਿਆਂ ਤੇ ਬੈਠਾ ਮੈਂ। ਉਹਨੇ ਆਖਿਆ, ਮੈਂ ਪਿਓ ਦਾ ਤੇ ਆ ਗਿਆ, ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੁੱਤ ਆ ਤੇ ਮੇਰੇ ਗਲ ਪਵੇ। ਵੀ ਮੈਂ ਤੇ ਪਿਓ ਦਾ ਤੇ ਆ ਗਿਆ, ਆਹ ਖਲੋਤਾ, ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗਲ ਪਾਓ। ਉਹ 500 ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਆ ਨਾ, ਕੱਲਾ ਹੀ ਬੰਦਾ ਕਹਵੇ ਵੀ ਆ ਜਾਓ ਮੇਰੇ ਕੋਲ ਗਲ ਪਵੇ, ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ। ਹੁਣ ਨਲੂਆ ਮੂਰਖ ਤੇ ਨਹੀਂ ਸੀ, ਤੇ ਮਹਾਬਲੀ ਉਹਦੇ ਜਿੱਡਾ ਕੌਣ ਸੀ ਜਿਹੜਾ ਉਹਦੇ ਗਲ ਪੈਂਦਾ? ਉਹ ਪਠਾਣ ਦੱਸਦਾ।